ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਹਾਲ ਗੇਟ ਤੋਂ ਭੰਡਾਰੀ ਪੁਲ ਤੱਕ ਆਏ ਹਾਂ। ਅਸੀਂ ਇੱਕ ਅਮਨ ਤੇ ਸ਼ਾਂਤ ਦਾ ਸੁਨੇਹਾ ਲੈ ਕੇ ਆਏ ਹਾਂ। ਜਿਹੜਾ ਭਖਦਾ ਮਾਹੌਲ ਪਾਕਿਸਤਾਨ ਤੇ ਭਾਰਤ ਦੇ ਵਿੱਚ ਹੈ, ਉਹਦੇ ਬਰਖਲਾਫ ਅਸੀਂ ਪ੍ਰੋਟੈਸਟ ਕੀਤਾ ਹੈ, ਜਿੱਥੇ ਬਹੁਤ ਦੁਖਦਾਇਕ ਛੱਬੀ ਇਨਸਾਨਾਂ ਦੀ ਮੌਤ ਕੀਤੀ ਗਈ ਹੈ, ਮਾਰੇ ਗਏ ਹੈ, ਉੱਥੇ ਇਨਸਾਫ ਮਿਲਣਾ ਚਾਹੀਦਾ ਹੈ।
ਨਹੀਂ ਨਹੀਂ, ਅੱਗੇ ਹੋਇਆ, ਮੈਂ ਬਣਾਉਂਦਾ ਹੀ ਪਿਆ ਵਾਂ, ਉਹ ਜਗ੍ਹਾ ਨਹੀਂ ਹੈਗੀ ਜਾਂ ਲੈ ਫੋਨ ਅੱਗੇ ਕਰ ਲੈਣਾ, ਆਪ ਅੱਗੇ ਹੋ ਜਾ।
ਪਰ ਇਹ ਕੋਈ ਗੱਲ ਨਹੀਂ ਹੈ ਕਿ ਸਾਰੇ ਬਾਰਡਰ ਏਰੀਆ ਨੂੰ ਤੁਸੀਂ ਵਿਘਨ 'ਚ ਪਾਤਾ ਹੈਗਾ, ਜੰਗ ਦਾ ਮਾਹੌਲ ਬਣਾਤਾ। ਦੋ ਹਜ਼ਾਰ ਸੋਲਾਂ 'ਚ ਸਾਰੇ ਪਿੰਡ ਉੱਜੜ ਕੇ ਆਪਣੇ ਖੇਤਾਂ ਤੋਂ, ਡੰਗਰਾਂ ਤੋਂ, ਬੱਚਿਆਂ ਦੀ ਪੜ੍ਹਾਈ ਰੋਕ ਕੇ ਘਰ ਸੁੰਨੇ ਕਰਤੇ, ਅੰਦਰ ਨੂੰ ਆ ਗਏ ਸੀਗੇ। ਇਹ ਜਿਹੜਾ ਜੰਗ ਹੈ, ਇਹਦੇ ਵਿੱਚ ਤਬਾਹੀ ਸਭ ਤੋਂ ਜ਼ਿਆਦਾ ਪੰਜਾਬ ਦੀ ਹੁੰਦੀ ਹੈ ਤੇ ਅਸੀਂ ਅੱਜ ਉਰੇ ਇਹ ਪ੍ਰੋਟੈਸਟ ਕੀਤਾ ਹੈ, ਕਿਉਂਕਿ ਅੰਮ੍ਰਿਤਸਰ ਸਾਹਿਬ ਸਾਡਾ ਧਾਰਮਿਕ ਸਭ ਤੋਂ ਵੱਡਾ ਸਥਾਨ ਹੈਗਾ, ਇੱਥੇ ਜੰਗ ਨਹੀਂ ਹੋਣੀ ਚਾਹੀਦੀ। ਪਰਮਾਣੂ ਸ਼ਸਤਰ ਦਾ ਮਾਹੌਲ ਹੈ, ਇਹਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਤਬਾਹੀ ਹੋ ਜੂ, ਦਸ ਲੱਖ ਬੰਦਾ ਮਰਨ ਦੀ ਚਾਂਸ ਹੈਗੀ ਹੈ। ਜਿਹੜਾ ਕਿਸੇ ਆਪਾਂ ਨੇ ਪਾਕਿਸਤਾਨ ਦਾ ਪਾਣੀ ਰੋਕਿਆ, ਉਹ ਇੰਟਰਨੈਸ਼ਨਲ ਵਾਰ ਕ੍ਰਾਈਮ ਹੈ, ਕਿਉਂਕਿ ਤੁਸੀਂ ਸਿਵਿਲੀਅਨ ਪੋਪੂਲੇਸ਼ਨ ਨੂੰ ਟਾਰਗੇਟ ਨਹੀਂ ਕਰ ਸਕਦੇ। ਜੇ ਪਾਕਿਸਤਾਨ ਦੀ ਮਿਲਟਰੀ ਦੀ ਕੋਈ ਸੋਚ ਹੈ ਔਰ ਭਾਰਤ ਉਹਨੂੰ ਦੋਸ਼ੀ ਸਮਝਦਾ ਹੈ, ਉਹ ਇੰਟਰਨੈਸ਼ਨਲ ਕਾਨੂੰਨ ਅਧੀਨ ਉਹਦੇ ਉੱਤੇ ਸੈਂਕਸ਼ਨਸ ਕਰੇ, ਉਹਨਾਂ ਨੂੰ ਰੋਕੇ। ਪਰ ਸਾਰੇ ਪੰਜਾਬ ਨੂੰ, ਜੰਮੂ ਕਸ਼ਮੀਰ ਨੂੰ, ਰਾਜਸਥਾਨ ਨੂੰ, ਗੁਜਰਾਤ ਨੂੰ ਇੱਕ ਰਣ ਦਾ, ਇੱਕ ਜੰਗ ਦਾ ਮੈਦਾਨ ਬਣਾ ਦੇਣਾ, ਇਹ ਗਲਤ ਗੱਲ ਹੈ, ਬਹੁਤ ਤਬਾਹੀ ਹੋਊਗੀ। ਅਸੀਂ ਤਾਂ ਚਾਹੁੰਦੇ ਹਾਂ ਅਮਨ ਤੇ ਸ਼ਾਂਤ, ਬਾਰਡਰ ਖੁੱਲਣ, ਵਪਾਰ ਹੋਏ, ਤਾਂ ਕਿ ਇਕੱਲੇ ਅਸੀਂ ਪਾਕਿਸਤਾਨੀ ਫੌਜ ਦੀ ਗੱਲ ਨਾ ਸੁਣੀਏ, ਉੱਥੇ ਦੀ ਆਵਾਮ ਦੀ ਗੱਲ ਵੀ ਸੁਣੀਏ, ਜਿਹੜੇ ਇੱਕ ਮਾਨਸਿਕ ਹੱਕਾਂ ਦੇ ਪੱਖ 'ਚ ਹੈਗੀ, ਜਿਹੜੇ ਇਨਸਾਨੀਅਤ ਨੂੰ ਸਿਆਣਦੀ ਹੈ, ਉਹਨਾਂ ਨਾਲ ਗੱਲਬਾਤ ਹੋਵੇ ਔਰ ਸਾਡਾ ਵਪਾਰ ਕਰਕੇ ਲੜਾਈ ਦਾ ਮਾਹੌਲ ਵੀ ਘਟਣ ਦੇ ਚਾਂਸ ਹੈ, ਕਿਉਂਕਿ ਕੋਈ ਵੀ ਆਪਣੇ ਕਿੱਤੇ ਨੂੰ ਤੋੜਨਾ ਨਹੀਂ ਚਾਹੁੰਦਾ। ਉਹਨਾਂ ਦਾ ਵੀ ਫਾਇਦਾ, ਸਾਡਾ ਵੀ ਫਾਇਦਾ। ਭਾਰਤ ਦੀ ਜੀ ਡੀ ਪੀ ਇੱਕ ਪਰਸੈਂਟ ਵੱਧ ਸਕਦੀ ਹੈ। ਸੱਤਰ ਪਰਸੈਂਟ ਵਪਾਰ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਹੁੰਦਾ ਸੀਗਾ। ਸਾਡੀ ਖੁਸ਼ਹਾਲਤਾ ਵਧੂਗੀ ਦੋਨੋਂ ਪੰਜਾਬਾਂ ਦੀ। ਜਦ ਖੁਸ਼ਹਾਲਤਾ ਵੱਧਦੀ ਹੈ, ਜੰਗਾਂ ਕਰਨਾ ਬੇਵਕੂਫੀ ਹੁੰਦੀ ਹੈ, ਗੁਆਂਢੀ ਨਾਲ ਬਣਾ ਕੇ ਰੱਖੀਦੀ ਹੈ। ਸੋ ਅੱਜ ਅਸੀਂ ਅਮਨ ਤੇ ਸ਼ਾਂਤ ਦੀ ਇੱਕ ਮਾਰਚ ਕੱਢੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਗੁਰੂ ਕੀ ਨਗਰੀ ਇਹ ਤਣਾਅ ਤੋਂ ਬਚੇ ਔਰ ਅਸੀਂ ਇੱਕ ਸੁੱਖ ਦਾ ਤੇ ਸ਼ਾਂਤ ਦਾ ਜੀਵਨ ਬਤੀਤ ਕਰ ਸਕੀਏ।
ਤੁਹਾਨੂੰ ਕੀ ਲੱਗਦਾ ਕਿ ਲੜਾਈ ਰੋਕਣ ਦੇ ਲਈ ਕੀ ਕਰਨਾ ਚਾਹੀਦਾ?
ਅਸੀਂ ਤਾਂ ਆਪਣੀ ਆਵਾਜ਼ ਚੱਕ ਰਹੇ ਹਾਂ, ਹੋਰ ਵੀ ਜਿਹੜੀ ਆਵਾਮ ਹੈ ਦੋਨੋਂ ਪਾਸੇ ਬਾਰਡਰ ਦੇ, ਉਹ ਅਮਨ ਤੇ ਸ਼ਾਂਤ ਦੀ ਆਵਾਜ਼ ਉਠਾਏ। ਬਹੁਤ ਦੁਖਦਾਇਕ ਘਟਨਾ ਹੋਈ ਹੈ, ਸਾਡੀ ਉਹਦੇ ਨਾਲ ਬਹੁਤ ਹਮਦਰਦੀ ਹੈ। ਪਰ ਸਿੱਖਾਂ ਨੇ ਇਸ ਸ਼ਹਿਰ ਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਪੁਲਿਸ ਦੀਆਂ ਜਿਹੜੀਆਂ ਮਾਰੀਆਂ ਹੋਈਆਂ ਸੀਗੀਆਂ, ਉਹ ਅਸੀਂ ਇੱਥੇ ਦੇਖੀਆਂ। ਇੱਥੇ ਫੌਜਾਂ ਨੇ ਆ ਕੇ ਉਰੇ ਦਾਬੇ ਮਾਰੇ ਹੈਗੇ ਆ ਕਿ ਅਸੀਂ ਤੁਹਾਡੀ ਜਿਹੜੀ ਨਸਲ ਹੈ ਤਬਦੀਲ ਕਰ ਦੋਗੇ। ਬ੍ਰਿਗੇਡੀਅਰ ਸਿਨਹਾ ਇੰਡੀਅਨ ਆਰਮੀ ਦਾ ਸੀ। ਅਸੀਂ ਉੱਨੀ ਸੌ ਚੁਰਾਸੀ ਦੇਖਿਆ ਜਦ ਦਰਬਾਰ ਸਾਹਿਬ ਤੇ ਹਮਲੇ ਹੋਏ, ਬੇਕਸੂਰ ਸਿੱਖਾਂ ਨੂੰ ਮਾਰਿਆ ਗਿਆ ਫੌਜ ਰਾਹੀਂ। ਅਸੀਂ ਦਿੱਲੀ ਤੇ ਹੋਰ ਭਾਰਤ ਦੇ ਵਿੱਚ ਅਕਤੂਬਰ ਨਵੰਬਰ 'ਚ ਸਿੱਖਾਂ ਦੀ ਟਾਰਗੇਟਡ ਕਿਲਿੰਗ ਦੇਖੀ ਹੈ, ਜਿੱਥੇ ਦਿੱਲੀ ਦੇ ਵਿੱਚ ਆਰਮੀ, ਨੇਵੀ, ਏਅਰ ਫੋਰਸ ਦਾ ਹੈੱਡਕੁਆਟਰ ਹੈ, ਆਈਟੀਬੀਪੀ, ਸੀਆਰਪੀਐਫ, ਬੀਐਸਐਫ ਸਾਰਾ ਦਾ ਹੈੱਡਕੁਆਟਰ ਹੈ। ਉਦੋਂ ਤਾਂ ਫੌਜਾਂ ਕੱਢੀਆਂ ਨਹੀਂ ਕਿਉਂਕਿ ਸਿੱਖਾਂ ਨੂੰ ਮਾਰ ਰਹੇ ਸੀ। ਚਿੱਟੇ ਸਿੰਘਪੁਰੇ 'ਚ ਨਹੀਂ ਕੱਢੀਆਂ, ਨਾਰਥ ਈਸਟ 'ਚ ਅਸਾਮੀਆਂ ਨੂੰ, ਨਾਗਿਆਂ ਨੂੰ ਮਾਰਿਆ ਹੈਗਾ, ਉਦੋਂ ਕੋਈ ਜੰਗਾਂ ਨਹੀਂ ਲੜੀਆਂ। ਸਿਰਫ ਤੇ ਸਿਰਫ ਜਦ ਹੁਣ ਛੱਬੀ ਬੇਕਸੂਰ ਬੰਦੇ ਮਾਰੇ ਗਏ, ਜਿਨ੍ਹਾਂ ਵਿੱਚੋਂ ਇੱਕ ਕ੍ਰਿਸਚਨ ਵੀ ਸੀਗਾ, ਹੁਣ ਦੇਸ਼ ਦਾ ਦੇਸ਼ ਕਹਿੰਦਾ ਕਿ ਅਸੀਂ ਜੰਗ ਕਰਨੀ ਹੈ ਜਿਹਦੇ ਵਿੱਚ ਸਾਡਾ ਹੀ ਨੁਕਸਾਨ ਹੋਊਗਾ ਪਰਮਾਣੂ ਯੁੱਗ ਦੇ ਵਿੱਚ। ਸੋ ਅਸੀਂ ਕਹਿੰਦੇ ਹਾਂ ਪਾਗਲਪਨ ਰੋਕੋ, ਆਪਣੀ ਜ਼ਬਾਨਾਂ ਨੂੰ ਲਗਾਮ ਦਿਓ, ਆਪਣਾ ਤਾਕਤ ਖੋਜ 'ਚ ਲਾਓ, ਜਿਹੜੇ ਅਪਰਾਧੀ ਆ ਉਹਨਾਂ ਨੂੰ ਪੜਤਾਲ ਕਰੋ, ਜਿਨ੍ਹਾਂ ਨੇ ਕੰਸਪੀਰੇਸੀ ਕੀਤੀ ਹੈ ਉਹਦੀ ਪੜਤਾਲ ਪੜਤਾਲ ਕਰਕੇ ਉਹਨਾਂ ਨੂੰ ਸਜ਼ਾ ਦਿਓ, ਪਰ ਆਮ ਸੰਗਤ ਨੂੰ, ਆਮ ਆਵਾਮ ਨੂੰ ਤੁਸੀਂ ਨਾ ਮਰਵਾਓ।
ਤੁਹਾਨੂੰ ਧਰਮ ਦੀ ਲੜਾਈ ਆ?
ਹਾਂਜੀ,
ਤੁਹਾਨੂੰ ਲੱਗਦਾ ਕਿ ਆਹ ਲੜਾਈ ਜਿਹੜੀ ਆ ਧਰਮ ਦੀ ਆ?
ਦੇਖੋ, ਜਿਹੜਾ ਸਾਵਰਕਰ ਆਰਐਸਐਸ ਹਿੰਦੂ ਮਹਾਸਭਾ ਦਾ ਮੁਖੀ ਸੀ, ਉਹਨੇ ਕਿਹਾ ਕਿ ਹਿੰਦੂ ਕੌਮ ਨੂੰ ਜੇ ਇਕੱਠਾ ਕਰਨਾ ਹੈ ਤਾਂ ਮੁਸਲਮਾਨਾਂ ਦੇ ਬਰਖਲਾਫ ਖੜਾ ਕਰ ਦਿਓ। ਅੱਜ ਅਸੀਂ ਦੇਖ ਰਹੇ ਹਾਂ ਉਹਨਾਂ ਨੇ ਹਿੰਦੂ ਕਹਿ ਕੇ ਚੁਣ ਕੇ ਮਾਰਿਆ ਹੈਗਾ, ਉਹ ਟਾਰਗੇਟਡ ਕਿਲਿੰਗ ਹੋ ਗਈ। ਇੱਥੇ ਜਦ ਵੀ ਅਸੀਂ ਦੇਖਦੇ ਹਾਂ, ਚਾਹੇ ਗੋਧਰਾ 'ਚ ਹੋ ਜੇ, ਚਾਹੇ ਤੁਸੀਂ ਯੂਪੀ 'ਚ ਦੇਖ ਲਓ, ਮੁਸਲਮਾਨਾਂ ਨੂੰ ਟਾਰਗੇਟ ਕਰਕੇ ਮਾਰਿਆ ਜਾਂਦਾ। ਸਭ ਤੋਂ ਜ਼ਿਆਦਾ ਅਪਰਾਧ ਜੰਮੂ ਕਸ਼ਮੀਰ 'ਚ ਹੋਇਆ, ਜਿੱਥੇ ਕੁੜੀਆਂ ਦੇ ਗੈਂਗ ਰੇਪ ਹੋਏ ਹੈ। ਔਰ ਸਾਡਾ ਗਵਾਂਢੀ ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਸਾਬਕਾ ਕਿ ਹੁਣ ਅਸੀਂ ਬਰਾਤਾਂ ਲੈ ਕੇ ਜਾਵਾਂਗੇ ਜੰਮੂ ਕਸ਼ਮੀਰ ਤੇ, ਜਾਂ ਧਾਰਾ ਤਿੰਨ ਸੌ ਸੱਤਰ ਹੋਇਆ ਹੈਗਾ। ਇਹ ਧਾਰਮਿਕ ਤੌਰਾਂ ਦੇ ਉੱਤੇ ਟਾਰਗੇਟਡ ਇੱਕ ਦੂਜੇ ਨੂੰ ਕਰ ਰਹੇ ਹੈ। ਸਿੱਖਾਂ ਨੂੰ ਵੀ ਇਸੇ ਤਰ੍ਹਾਂ ਮੁੱਖ ਧਾਰਾ ਨੇ ਦਿੱਲੀ 'ਚ ਕਤਲੇਆਮ, ਪੰਜਾਬ 'ਚ ਕਤਲੇਆਮ, ਪੂਰੇ ਦੇਸ਼ 'ਚ ਕਤਲੇਆਮ ਕੀਤਾ। ਸੋ ਇਹ ਗੱਲ ਬੰਦ ਹੋਣੀ ਚਾਹੀਦੀ ਹੈ। ਜਿਵੇਂ ਗੁਰੂ ਸਾਹਿਬ ਨੇ ਹਰੇਕ ਦੀ ਮਨੁੱਖਤਾ ਸਿਆਣੀ ਸੀ, ਉਹ ਮਾਨਸ ਕੀ ਜਾਤ ਸਭੇ ਇੱਕ ਪਛਾਨਵੋ ਦੇ ਆਦੇਸ਼ ਅਧੀਨ ਆਮ ਬੰਦੇ ਨੂੰ ਉੱਠ ਕੇ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ।